ਹੈਲੋ ਜੀ, sat Shri akal ji ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਕਿ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਆਪਦਾ ਜਿਹੜਾ ਹੈਗਾ ਵਾ ਵਲੌਗ ਸਟਾਰਟ ਹੋਣ ਜਾ ਰਿਹਾ ਵਾ ਅੱਠ ਤਰੀਕ ਤੋਂ, ਅੱਠ ਜੂਨ ਨੂੰ, ਤੇ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ। ਤੇ ਸਵੇਰ ਦੇ ਆਪਣੇ ਸਾਰੇ ਕੰਮ ਧੰਦੇ ਨਿਬੜ ਗਏ ਸੀ, ਚਾਹ ਪਾਣੀ ਹੋ ਗਿਆ ਸੀ, ਦੋ ਵਾਰੀ ਸਬਜ਼ੀ ਆਪਣੀ ਬਣ ਗਈ ਸੀ, ਸਫਾਈਆਂ ਆਪਣੀਆਂ ਵੀ ਹੋ ਗਈਆਂ ਸੀ ਤੇ ਕੱਪੜੇ ਰਹਿ ਗਏ ਸੀ। ਤੇ ਅੱਜ ਮੈਂ ਸੋਚਿਆ ਕਿ ਤੁਹਾਨੂੰ ਜਦੋਂ ਮੈਂ ਰੋਟੀ ਬਣਾਉਂਦੀ ਹਾਂ ਉਹ ਵੀ ਵਲੋਗ ਸ਼ੂਟ ਕਰ ਲਾਂ। ਤੇ ਵੈਸੇ ਤਾਂ ਮੈਂ ਉੱਪਰ ਹੀ ਕਈ ਵਾਰੀ ਜੋ ਥੋੜ੍ਹੀਆਂ ਲਾਉਣੀਆਂ ਹੁੰਦੀਆਂ ਉੱਪਰ ਹੀ ਮਤਲਬ ਬੈਠ ਕੇ ਲਾ ਲੈਂਦੀ ਹੁੰਦੀ ਹਾਂ ਬੈੱਡ ਦੇ ਉੱਪਰ ਹੀ। ਤੇ ਬਟ ਜਦੋਂ ਦੁਪਹਿਰ ਦੀ ਰੋਟੀ ਲੱਥਦੀ ਆ, ਤੁਹਾਨੂੰ ਪਤਾ ਆਪਣੇ ਘਰ ਦੇ ਜੀਅ ਵੀ ਮਿਸਤਰੀ, ਫਿਰ ਔਖਾ ਹੋ ਜਾਂਦਾ, ਫਿਰ ਮੈਂ ਨੀਚੇ ਉਤਾਰ ਲੈਂਦੀ ਹੁੰਦੀ ਗੈਸ 'ਤੇ, ਨੀਚੇ ਬੈਠ ਕੇ ਹੀ ਸਾਰੀਆਂ ਰੋਟੀਆਂ ਬਣਾ ਲੈਂਦੀ ਹਾਂ। ਫਿਰ ਇੰਨੇ ਇੰਨਾ ਚਿਰ ਬੈੱਡ 'ਤੇ ਬੈਠਣਾ, ਖੜ੍ਹੇ ਹੋ ਕੇ ਬਣਾਉਣੀ ਰੋਟੀ ਬਹੁਤ ਔਖਾ ਹੁੰਦਾ ਵਾ। ਸਬਜ਼ੀ ਅੱਜ ਆਪਾਂ ਬਣਾਈ ਸੀ ਆਲੂ ਚਣਿਆਂ ਦੀ। ਤੁਸੀਂ ਉਹ ਮੇਰੀ ਬਹੁਤ ਵਾਰੀ ਰੈਸਪੀ ਦੇਖੀ ਆ ਕਿ ਮੈਂ ਕਿਸ ਤਰ੍ਹਾਂ ਦੀ ਸਬਜ਼ੀ ਬਣਾਉਂਦੀ ਹਾਂ। ਇਸ ਤਰ੍ਹਾਂ ਅੱਜ ਮੈਂ ਕੋਈ ਸਬਜ਼ੀ ਦੀ, ਇਸ ਕਰਕੇ ਮੈਂ ਅੱਜ ਕੋਈ ਸਬਜ਼ੀ ਦੀ ਵੀਡੀਓ ਸ਼ੂਟ ਨਹੀਂ ਕੀਤੀ, ਕਿਉਂਕਿ ਮੈਨੂੰ ਇਹ ਸੀ ਕਿ ਬਹੁਤ ਵਾਰੀ ਤੁਹਾਨੂੰ ਦਿਖਾਈ ਹੋਈ ਹੈ ਰੈਸਪੀ। ਤੇ ਲਾਗੇ ਨਾ ਆਪਣੇ ਪਿੰਡ ਦੇ ਵਿੱਚ ਲੱਗੀ ਹੋਈ ਸੀ ਛਬੀਲ, ਤੇ ਦਿਓਰ ਮੇਰਾ ਛਬੀਲ ਲੈ ਕੇ ਆਇਆ ਸੀ, ਨਾਲੇ ਤਾਂ ਮਿਸਤਰੀਆਂ ਨੂੰ ਪਾਣੀ ਪਿਆਇਆ ਤੇ ਨਾਲੇ ਇੱਥੇ ਮੈਂ ਪੀਣ ਡਈ ਸੀ। ਤੇ ਉਹਨੂੰ ਪਤਾ ਨਹੀਂ ਕੈਮਰਾ ਲੱਗਾ, ਕੈਮਰੇ ਦੇ ਅਗਾੜੀ ਖੜ੍ਹਾ ਹੋ ਗਿਆ। ਤੇ ਮੈਂ ਕਿਹਾ ਚੱਲ ਮੈਨੂੰ ਪਿਆ ਦੇ, ਕਿਉਂਕਿ ਜੇ ਮੈਂ ਉੱਪਰਲਾ ਪੱਖਾ ਚਲਾਉਂਦੀ ਹਾਂ ਨਾ ਤੇ ਉਹ ਸਾਰੀ ਹਵਾ ਫਿਰ ਨੀਚੇ ਪਈ ਜਾਂਦੀ ਹੈ, ਰੋਟੀ ਨਹੀਂ ਬਣਦੀ। ਇਸ ਕਰਕੇ ਮੈਂ ਉਹ ਪੱਖਾ ਵੀ ਬੰਦ ਕਰ ਦਿੰਦੀ ਹਾਂ। ਗਰਮੀ ਬਹੁਤ ਲੱਗਦੀ ਆ ਸੱਚੀ ਇੰਨੀ ਜ਼ਿਆਦਾ, ਇੱਕ ਘੇਰੇ ਘੇਰੇ ਤਰਪਾਲਾਂ ਵਾ ਨਾ, ਤੇ ਕਿਸੇ ਪਾਸੇ ਵੀ ਗਰਮੈਸ਼ ਜਿਹੀ ਨਹੀਂ ਨਿਕਲਦੀ ਰੂਮ ਦੀ, ਗਰਮ ਹੋ ਜਾਂਦਾ ਸਾਰਾ, ਟੀਨਾਂ ਵੀ ਤਪ ਜਾਂਦੀਆਂ ਵਾ। ਕਮ ਸੇ ਕਮ ਸਾਢੇ ਬਾਰਾਂ ਬੈਠਦੀ ਹਾਂ ਰੋਟੀਆਂ ਨੂੰ ਤੇ ਦੋ ਮੈਨੂੰ ਵੱਜ ਜਾਂਦੇ ਆ ਪੱਕੇ ਪੱਕੇ, ਮਤਲਬ ਕਿ ਜਦੋਂ ਸਾਰੇ ਇੱਕ ਵਜੇ ਖਾਣ ਬੈਠਦੇ ਆ, ਫਿਰ ਸਾਰੇ ਮਸਾਂ ਹੀ ਰੋਟੀਆਂ ਵਾਰੇ ਆਉਂਦੀਆਂ ਵਾ। ਤੇ ਇੱਕ ਮੈਂ ਲਾਉਂਦੀ ਇਕੱਲੀ ਜਾਣੀ ਆ, ਕਿਸੇ ਵੇਲੇ ਮੰਮੀ ਵੀ ਲਵਾ ਦਿੰਦੀ। ਜਦੋਂ ਮੈਂ ਇਕੱਲੀ ਲਾਉਂਦੀ ਉਦੋਂ ਤਾਂ ਦੋ ਪੱਕੇ ਵੱਜਦੇ ਵੱਜਦੇ। ਫਿਰ ਤੁਹਾਨੂੰ ਪਤਾ ਇੰਨਾ ਚਿਰ ਬੈਠ ਕੇ ਰੋਟੀਆਂ ਬਣਾਉਣੀਆਂ ਕਿਹੜਾ ਸੌਖੀ ਗੱਲ ਆ, ਸਭ ਤੋਂ ਤਾਂ ਔਖਾ ਕੰਮ ਇਹੀ ਆ। ਤੇ ਚਲੋ ਕੋਈ ਨਾ, ਇਹ ਜਿੰਨਾ ਚਿਰ ਆਪਣਾ ਘਰ ਬਣਦਾ ਬਸ ਇਵੇਂ ਹੀ ਰਹਿਣਾ ਆਪਣਾ ਕੰਮ ਧੰਦਾ। ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਕੰਮ ਹੋ ਗਿਆ ਵਾ ਘਰ ਦਾ, ਮਤਲਬ ਤਾਂ ਚੁੰਗਾਠਾਂ ਲੱਗ ਕੇ ਆਪਣੀਆਂ ਤਾਂ ਕੰਧਾਂ ਖੜ੍ਹੀਆਂ ਹੋ ਗਈਆਂ ਵਾ। ਬਸ ਅੱਠਾਂ ਦਸਾਂ ਦਿਨਾਂ ਦੇ ਅੰਦਰ ਅੰਦਰ ਲੈਂਟਰ ਪੈ ਜਾਣਾ ਵਾਹਿਗੁਰੂ ਦੀ ਕਿਰਪਾ ਨਾਲ। ਤੇ ਪਲੀਜ਼ ਤੁਸੀਂ ਆਪਣੀ ਸਪੋਰਟ ਇੱਦਾਂ ਹੀ ਬਣਾਈ ਰੱਖੋ ਤੇ ਆਪਣਾ ਪਿਆਰ ਦਿੰਦੇ ਰਹੋ। ਤੇ ਵੀਡੀਓ ਨੂੰ ਪਲੀਜ਼ ਸਾਰੇ ਜਣੇ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ, ਤੇ ਜਿਹੜੇ ਚੈਨਲ 'ਤੇ ਨਿਊ ਆਉਂਦੇ ਹੁੰਦੇ ਨੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਤੇ ਲਾਈਕ ਜ਼ਰੂਰ ਜ਼ਰੂਰ ਕਰ ਦਿਆ ਕਰੋ, ਤੇ ਸੋਹਣੇ ਸੋਹਣੇ ਕਮੈਂਟ ਵੀ ਕਰਕੇ ਜਾਇਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਮੈਂ ਨਾ ਕਦੀ ਉੱਧਰ ਨੂੰ ਬੈਠਦੀ ਸੀ, ਕਦੀ ਉੱਧਰ ਨੂੰ ਬੈਠਦੀ ਸੀ, ਕਿਉਂਕਿ ਮੇਰੇ ਨਾ ਗੋਡੇ ਬਹੁਤ ਦੁਖਦੇ ਆ। ਤੁਹਾਨੂੰ ਸੱਚੀ ਗੱਲ ਦੱਸਾਂ, ਇੰਨੇ ਜ਼ਿਆਦਾ ਗੋਡੇ ਦੁਖਦੇ ਆ, ਨਾ ਤਾਂ ਮੇਰੇ ਤੋਂ ਮਤਲਬ ਪੀੜ੍ਹੀ 'ਤੇ ਬੈਠਾ ਜਾਂਦਾ, ਨਾ ਚੌਂਕੜੀ ਮਾਰ ਕੇ ਬੈਠਾ ਜਾਂਦਾ, ਬਹੁਤ ਔਖਾ ਹੁੰਦਾ ਕਈ ਵਾਰੀ ਤਾਂ ਮੈਨੂੰ। ਬਟ ਮੈਂ ਬੈਠੀ ਬੈਠੀ ਲਾ ਲੈਂਦੀ ਹੁੰਦੀ ਰੋਟੀਆਂ। ਅਤੇ ਆਪਣਾ ਆਟਾ ਵੀ ਆ ਗਿਆ ਸੀ ਪੀਸ ਕੇ, ਅਤੇ ਉਹ ਹਾਲੇ ਡਰੰਮੀ 'ਚ ਪਾਉਣਾ ਵਾ। ਉਦੋਂ ਥੋੜ੍ਹਾ ਲਿਆਂਦਾ ਸੀ, ਇਸ ਵਾਰ ਜ਼ਿਆਦਾ ਲਿਆਂਦਾ ਵਾ, ਕਿਉਂਕਿ ਫਿਰ ਰੋਟੀ ਪਾਣੀ ਦੇ ਹਿਸਾਬ ਨਾਲ ਅਤੇ ਡਰੰਮੀ 'ਚ ਦੇਖਦੇ ਹਾਂ ਕਿੱਦਣ ਪਾਉਂਦੇ ਹਾਂ। ਹਾਲੇ ਤਾਂ ਕੋਈ ਆਪਣਾ ਵਾਹ ਵਗੈਰਾ ਨਹੀਂ ਹੈਗੀ ਕਿ ਆਪਾਂ ਆਟਾ ਪਾਵਾਂਗੇ ਡਰੰਮੀ ਦੇ ਵਿੱਚ, ਅਤੇ ਹਾਲੇ ਫਿਲਹਾਲ ਇੱਥੋਂ ਹੀ ਖੋਲ੍ਹ ਕੇ ਵਰਤਾਂਗੇ। ਜਦੋਂ ਥੋੜ੍ਹਾ ਜਿਹਾ ਮਤਲਬ ਊਣਾ ਹੋ ਗਿਆ ਨਾ ਥੋੜ੍ਹਾ, ਤਿੰਨ ਚਾਰ ਵਾਰੀ ਰੋਟੀਆਂ ਪੱਕ ਗਈਆਂ, ਫਿਰ ਡਰੰਮੀ ਦੇ ਵਿੱਚ ਚੱਕ ਕੇ ਪਾਵਾਂਗੇ, ਕਿਉਂਕਿ ਸੌਖਾ ਹੋ ਜਾਊਗਾ ਇਹਦੇ ਨਾਲ। ਮੈਂ ਰੋਟੀਆਂ ਆਪਣੀਆਂ ਬਣਾ ਚੁੱਕੀ ਸੀ ਥੋੜ੍ਹੀਆਂ ਬਹੁਤੀਆਂ, ਅਤੇ ਸਬਜ਼ੀ ਬਣਾਉਣ ਤੋਂ ਬਾਅਦ, ਮਤਲਬ ਸਵੇਰੇ ਸਵੇਰੇ ਚਾਹ ਬਣਾਉਣ ਤੋਂ ਬਾਅਦ ਮੈਂ ਆਪਣੇ ਉੱਪਰੋਂ ਜਿਹੜੀ ਸਫਾਈ ਸੀ ਉਹ ਵੀ ਕਰ ਲਈ ਸੀ, ਅਤੇ ਨੀਚਿਓਂ ਝਾੜੂ ਰਹਿ ਗਿਆ ਸੀ, ਉਹ ਹੁਣ ਮੈਂ ਰੋਟੀ ਬਣਾ ਕੇ ਅਤੇ ਫਿਰ ਝਾੜੂ ਵਗੈਰਾ ਲਗਾਉਂਗੀ। ਅਤੇ ਇੱਥੇ ਬਸ ਛਬੀਲ ਥੋੜ੍ਹੀ ਜਿਹੀ ਵੱਧ ਗਈ ਸੀ, ਉਹ ਵੀ ਮੈਂ ਕਿਹਾ ਮੈਨੂੰ ਦੇ ਦੇ ਬਸ, ਮੈਨੂੰ ਘਬਰਾਹਟ ਹੁੰਦੀ ਹੈ, ਕਿਉਂਕਿ ਗਰਮੀ ਬਹੁਤ ਸੀ ਅਤੇ ਬੈਠਿਆਂ ਬੈਠਿਆਂ ਨਾ ਘਬਰਾਹਟ ਬੜੀ ਹੁੰਦੀ ਆ, ਪਿਆਸ ਵੀ ਬਹੁਤ ਲੱਗਦੀ ਆ ਪਾਣੀ ਦੀ। ਅਤੇ ਇਹਦਾ ਕਰਕੇ ਕਈ ਵਾਰੀ ਤਾਂ ਮੈਨੂੰ ਦੋ ਤਿੰਨ ਵਾਰੀ ਉੱਠ ਕੇ ਵਿੱਚੋਂ ਪਾਣੀ ਪੀ ਪੀਣਾ ਪੈਂਦਾ ਕਿ ਗਰਮੀ ਬਹੁਤ ਆ। ਅਤੇ ਗਰਮੀ ਦੇ ਨਾਲ ਤੁਹਾਨੂੰ ਪਤਾ ਸਿਰ ਵੀ ਦੁਖਦਾ ਹੁੰਦਾ ਅਤੇ ਘਬਰਾਹਟ ਵੀ ਹੁੰਦੀ ਹੁੰਦੀ ਆ। ਅਤੇ ਸਿਕੰਦਰ ਸੁਲਤਾਨ ਉਹਨਾਂ ਦੀਆਂ ਸ਼ਰਾਰਤਾਂ ਇੱਥੇ ਚੱਲੀ ਜਾਂਦੀਆਂ ਸੀ। ਅਤੇ ਅੱਜ ਸਿਕੰਦਰ ਉਹਨਾਂ ਦੇ ਪਾਪਾ ਵੀ ਘਰੇ ਸੀ, ਉਹ ਠੀਕ ਨਹੀਂ ਸੀ, ਥੋੜ੍ਹੇ ਜਿਹੇ ਨਾ ਉਹਨਾਂ ਨੂੰ ਫੀਵਰ ਵਗੈਰਾ ਹੋਇਆ ਸੀ ਅਤੇ ਉਹ ਠੀਕ ਨਹੀਂ, ਇਸ ਕਰਕੇ ਪਏ ਸੀ ਬਰਾਂਡੇ ਦੇ ਵਿੱਚ। ਅਤੇ ਇੱਥੇ ਮੈਂ ਸਿਕੰਦਰ ਉਹਨਾਂ ਨੂੰ ਹਟਾਉਣ ਡਈ ਸੀ, ਬਹੁਤ ਸ਼ਰਾਰਤਾਂ ਕਰਦੇ ਪਏ ਸੀ। ਦੇਖ ਲਓ, ਕਦੀ ਇੱਧਰ ਨੂੰ ਜਾਂਦਾ ਸੀ, ਕਦੀ ਇੱਧਰ ਨੂੰ ਜਾਂਦਾ ਸੀ। ਮੈਨੂੰ ਇਹ ਸੀ ਇਹਨੇ ਗਾਂਹ ਜਾ ਕੇ ਉੱਧਰ ਇੱਕ ਤਾਂ ਤੱਤੀ ਸਬਜ਼ੀ ਪਈ, ਇੱਕ ਭਾਂਡੇ ਪਏ ਆ, ਅਤੇ ਫਿਰ ਬੱਚਿਆਂ ਨੂੰ ਉੱਧਰ ਮੈਂ ਨਹੀਂ ਸੀ ਇਸ ਕਰਕੇ ਜਾਂਦੀ, ਇਸੇ ਕਰਕੇ ਮੈਂ ਇੱਧਰ ਗਾੜੀ ਬੈਠੀ ਸੀ ਕਿ ਬੱਚੇ ਉੱਧਰ ਗਾੜੀ ਨਾ ਜਾਣ। ਅਤੇ ਬਹੁਤ ਕੇਅਰ ਕਰਨੀ ਪੈਂਦੀ ਹੈ ਬੱਚਿਆਂ ਦੀ ਕੰਮ ਦੇ ਨਾਲ ਨਾਲ। ਤੁਹਾਨੂੰ ਪਤਾ ਅੱਜ ਕੱਲ੍ਹ ਦਾ ਮਤਲਬ ਜਿਹੜਾ ਜ਼ਮਾਨਾ ਵਾ, ਕੁਝ ਨਾ ਕੁਝ ਨਿਕਲ ਆਉਂਦਾ ਵਾ ਅਤੇ ਕੁਝ ਨਾ ਕੁਝ। ਵੈਸੇ ਬੱਚੇ ਹੈ ਵੀ ਸ਼ਰਾਰਤੀ ਆ, ਰੋੜ ਲੈਂਦੇ ਆਪਣੇ ਉੱਪਰ, ਬਹੁਤ ਧਿਆਨ ਰੱਖਣਾ ਪੈਂਦਾ ਇਹਨਾਂ ਦਾ। ਇੰਨੀਆਂ ਜ਼ਿਆਦੀਆਂ ਸ਼ਰਾਰਤਾਂ ਕਰਦੇ ਨਾ, ਕੋਈ ਕਹਿਣ ਦੀ ਗੱਲ ਨਹੀਂ ਆ। ਅਤੇ ਮੈਂ ਤਾਂ ਜਦੋਂ ਇੱਧਰ ਹੁੰਦੀ ਹਾਂ, ਮੈਂ ਇਹਨਾਂ ਨੂੰ ਕਦੀ ਨਹੀਂ ਇੱਧਰ ਵੜਨ ਦਿੱਤਾ, ਅਤੇ ਜੇ ਮੈਂ ਉੱਧਰ ਜਾਂਦੀ ਹਾਂ ਫਿਰ ਮੈਂ ਆਪਣਾ ਸਾਰਾ ਸਮਾਨ ਚੱਕ ਧਰ ਕਰਕੇ ਜਿਹੜਾ ਫਰਿੱਜ 'ਚ ਰੱਖਣ ਵਾਲਾ ਹੁੰਦਾ ਉਹ ਫਰਿੱਜ 'ਚ ਰੱਖ ਦਿੰਦੀ ਹਾਂ। ਕਿਸੇ ਵੇਲੇ ਮੈਨੂੰ ਤੱਤੀ ਚੀਜ਼ ਵੀ ਫਰਿੱਜ 'ਚ ਰੱਖਣੀ ਪੈਂਦੀ ਆ, ਤਾਂ ਕਰਕੇ ਕਿ ਬੱਚੇ ਉੱਪਰ ਨਾ ਪਾ ਲੈਣ, ਕੋਈ ਖਲਾਰਾ ਨਾ ਪਾ ਦੇਣ। ਮੈਂ ਬਹੁਤ ਇਹਨਾਂ ਨੂੰ ਦੇਖਦੀ ਰਹਿੰਦੀ ਹਾਂ ਕਿ ਉੱਧਰ ਤਾਂ ਨਹੀਂ ਵੜੇ ਕਿਚਨ ਦੇ ਵਿੱਚ। ਤੁਹਾਨੂੰ ਪਤਾ ਫਿਰ ਬੈੱਡਾਂ ਦੇ ਉੱਪਰ ਤਾਂ ਖੁਦ ਚੜ੍ਹ ਜਾਂਦੇ, ਉਦੋਂ ਤਾਂ ਥੱਲੇ ਇੱਟਾਂ ਲੱਗੀਆਂ ਸੀ ਤਾਂ ਵੀ ਚੜ੍ਹ ਜਾਂਦੇ ਸੀ, ਹੁਣ ਤਾਂ ਅਸੀਂ ਇੱਟਾਂ ਵੀ ਨਹੀਂ ਲਾਈਆਂ, ਹੁਣ ਤਾਂ ਵੈਸੇ ਵੀ ਖੁਦ ਹੀ ਚੜ੍ਹ ਜਾਂਦੇ ਆ, ਅਤੇ ਇਸੇ ਕਰਕੇ ਔਖਾ ਜਿਹਾ ਹੋ ਜਾਂਦਾ ਵਾ। ਅਤੇ ਦੇਖੋ ਸਿਕੰਦਰ ਸਿਰ ਖੁਰਕਣ ਦਿਆ ਆਪਣਾ, ਗਰਮੀ ਇੰਨੀ ਆ ਨਾ, ਇਹਨਾਂ ਦੇ ਸਿਰ 'ਚ ਵੀ ਇੰਨਾ ਪਸੀਨਾ ਆਉਂਦਾ ਵਾ, ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਨਹਾ ਲੈਂਦੇ, ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਅਤੇ ਬਹੁਤ ਔਖਾ ਹੁੰਦਾ ਇੰਨੀ ਜ਼ਿਆਦਾ ਗਰਮੀ। ਮੈਂ ਤਾਂ ਇਹਨਾਂ ਨੂੰ ਸਗੋਂ ਕਹਿੰਦੀ ਸੀ, ਮੈਂ ਤਾਂ ਗਰਮੀ 'ਚ ਬੈਠੀ ਬੈਠੀ ਹਾਂ ਅਤੇ ਤੁਸੀਂ ਵੀ ਮੇਰੇ ਨਾਲ ਕਾਹਤੋਂ ਗਰਮੀ ਦੇ ਵਿੱਚ ਬੈਠੇ ਸੋ। ਅਤੇ ਅੱਜ ਜਿਹੜੀ ਮੈਂ ਵੀਡੀਓ ਸ਼ੂਟ ਕੀਤੀ ਆ, ਅੱਠ ਜੂਨ ਦੀ ਆ। ਅੱਜ ਮੇਰੇ ਤੋਂ ਕੋਈ ਜ਼ਿਆਦਾ ਵੀਡੀਓ ਸ਼ੂਟ ਨਹੀਂ ਹੋਈ, ਮੈਂ ਸਿਰਫ ਇੰਨੀ ਕੁ ਵੀਡੀਓ ਸ਼ੂਟ ਕੀਤੀ ਆ, ਜਿਹੜੇ ਮੇਰੇ ਡੇਲੀ ਦੇ ਕੰਮ ਧੰਦੇ ਹੁੰਦੇ ਉਹੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੈਨੂੰ ਇਹ ਆ ਕਿ ਤੁਸੀਂ ਮੇਰੇ ਵਲੋਗ ਦੇਖ ਦੇਖ ਕਿਤੇ ਬੋਰ ਨਾ ਹੋ ਜਾਓ, ਕਿਉਂਕਿ ਮੈਂ ਜ਼ਿਆਦਾ ਵਲੋਗ ਸ਼ੂਟ ਨਹੀਂ ਕਰ ਪਾਉਂਦੀ, ਕਿਉਂਕਿ ਮੈਂ ਥੱਕ ਜਾਂਦੀ, ਇੱਕ ਕੰਮ ਬੜਾ ਹੁੰਦਾ ਵਾ, ਫਿਰ ਕੰਮ ਦੇ ਵਿੱਚ ਵੀ ਧਿਆਨ ਹੁੰਦਾ ਵਾ, ਇਸ ਕਰਕੇ ਮੇਰੇ ਤੋਂ ਜ਼ਿਆਦਾ ਕੋਈ ਵਲੋਗ ਸ਼ੂਟ ਨਹੀਂ ਹੁੰਦੇ। ਅਤੇ ਸੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਮੇਰੇ ਵਲੋਗਸ ਤੋਂ ਬੋਰ ਤਾਂ ਨਹੀਂ ਹੁੰਦੇ, ਅਤੇ ਆਪਣੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਕਿ ਤੁਹਾਨੂੰ ਮੇਰੇ ਡੇਲੀ ਦੇ ਵਲੋਗ ਕਿੱਦਾਂ ਦੇ ਲੱਗਦੇ ਆ। ਕੱਲ੍ਹ ਮੇਰੇ ਤੋਂ ਮਿਸ ਹੋ ਗਿਆ, ਕਿਉਂਕਿ ਕੱਲ੍ਹ ਸਾਰਾ ਦਿਨ ਮਤਲਬ ਬਿਜ਼ੀ ਰੂਟੀਨ ਚੱਲੀ ਗਈ ਸੀ। ਇੱਕ ਆਪਣੇ ਗੁਰਦੁਆਰਾ ਸਾਹਿਬ 'ਤੇ ਭੋਗ ਪੈਂਦਾ ਸੀ ਅਤੇ ਇਸ ਕਰਕੇ ਮੇਰੇ ਤੋਂ ਵਲੋਗ ਦੀ ਐਡੀਟਿੰਗ ਵਗੈਰਾ ਕੁਝ ਨਹੀਂ ਹੋਇਆ। ਘਰ ਦੇ ਵਿੱਚ ਵੀ ਬੱਚਿਆਂ ਨੇ ਬਹੁਤ ਸ਼ੋਰ ਪਾਇਆ ਸੀ, ਤੁਹਾਨੂੰ ਪਤਾ ਫਿਰ ਜਦੋਂ ਰਿਕਾਰਡਿੰਗ ਕਰੀਏ ਕੋਈ ਸ਼ਾਂਤ ਜਗ੍ਹਾ ਚਾਹੀਦੀ ਆ, ਅਤੇ ਇਸ ਕਰਕੇ ਮੇਰੇ ਤੋਂ ਕੋਈ ਵਲੋਗ ਐਡਿਟ ਨਹੀਂ ਹੋਇਆ। ਮੇਰੇ ਤੋਂ ਬਣਿਆ ਪਿਆ ਸੀ ਇਹ, ਅਤੇ ਫਿਰ ਵੈਸੇ ਮੈਂ ਐਡੀਟਿੰਗ ਕਰਨੀ ਸੀ, ਬਟ ਬਾਬਾ ਜੀ ਸਵੇਰੇ ਸਵੇਰੇ ਬੋਲਣ ਲੱਗ ਪਏ ਸੀ, ਅਤੇ ਕਿਉਂਕਿ ਭੋਗ ਪੈਣੇ ਸੀ ਨਾ, ਮਤਲਬ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ, ਇਸ ਕਰਕੇ ਮੇਰੇ ਤੋਂ ਨਾ ਹੋਇਆ ਨਹੀਂ ਐਡਿਟ ਵਗੈਰਾ, ਰਿਕਾਰਡਿੰਗ ਵਗੈਰਾ ਨਹੀਂ ਹੋਈ। ਅਤੇ ਇਹ ਹੈਗਾ ਜੀ ਸ਼ਾਮ ਦਾ ਟਾਈਮ, ਅੱਠ ਜੂਨ ਦਾ ਹੀ ਆ, ਅਤੇ ਆਪਾਂ ਇੱਥੇ ਬੈਠੇ ਚਾਹ ਪਾਣੀ ਪੀਂਦੇ ਸੀ, ਬੱਚੇ ਆਪਣੇ ਖੇਡਣ ਦੇ ਸੀ ਅਤੇ ਸਰਦਾਰ ਜੀ ਹੁਣੀ ਵੀਡੀਓ ਥੋੜ੍ਹੀ ਜਿਹੀ ਸ਼ੂਟ ਕਰਨ ਦੇ, ਮੈਂ ਵੀ ਫੋਨ ਦੇ ਵਿੱਚ ਰੁੱਝੀ ਹੋਈ ਅਤੇ ਮੈਨੂੰ ਵੀ ਨਹੀਂ ਸੀ ਪਤਾ, ਅਤੇ ਉਹ ਦਿਖਾਉਂਦੇ ਸੀ ਤੁਹਾਨੂੰ ਆਪਣਾ ਘਰ ਬਾਹਰ ਕਿੱਥੋਂ ਤੱਕ ਕੰਮ ਪਹੁੰਚ ਗਿਆ ਵਾ। ਅਤੇ ਸਿਕੰਦਰ ਸੁਲਤਾਨ ਉਹਨਾਂ ਨੇ ਆਪਣੇ ਟਰੈਕਟਰ ਟਰਾਲੀਆਂ 'ਚ ਰੇਤਾ ਬਜਰੀ ਸਾਰਾ ਕੁਝ ਭਰਿਆ ਹੋਇਆ ਸੀ, ਖੇਡਣ ਦਿਆ ਸੀ, ਇਹ ਵੀ ਆਪਣੇ ਆਰੇ ਲੱਗੇ ਹੋਏ ਸੀ। ਅਤੇ ਸਰਦਾਰ ਜੀ ਹੁਣੀ ਕਹਿੰਦੇ ਸੀ ਚਾਹ ਬਣਾ ਕੇ ਦੇ, ਫਿਰ ਮੈਂ ਉਹਨਾਂ ਵਾਸਤੇ ਚਾਹ ਬਣਾ ਕੇ ਲਿਆਈ। ਆਪਣੀ ਨਾ ਰੇਤਾ ਪੱਧਰੀ ਕਰਨ ਦਿਆ ਸੀ, ਇਹਨਾਂ ਨੇ ਜਿਹੜੀ ਥੋੜ੍ਹੀ ਜਿਹੀ ਮਿੱਟੀ ਪਈ ਸੀ ਬਾਹਰ ਉਹ ਵੀ ਕਮਰਿਆਂ 'ਚ ਸਿੱਟੀ ਸੀ। ਅਤੇ ਤੁਹਾਨੂੰ ਇੱਧਰ ਦਾ ਮੌਸਮ ਦਿਖਾਉਂਦਾ ਸੀ ਕਿ ਮਾੜੀ ਮਾੜੀ ਧੁੱਪ ਸੀ, ਅਤੇ ਕਿਉਂਕਿ ਸ਼ਾਮਾਂ ਦਾ ਟਾਈਮ ਸੀ, ਸਾਢੇ ਕੁ ਛੇ ਵਜੇ ਦਾ। ਮਿਸਤਰੀ ਆਪਣੇ ਚਲੇ ਗਏ ਸੀ, ਉਹ ਛੇ ਵਜੇ ਛੇ ਵਜੇ ਨੂੰ ਮਤਲਬ ਚਲੇ ਜਾਂਦੇ ਆ। ਅਤੇ ਆਪਣਾ ਕੰਮ ਇੰਨਾ ਕੁ ਹੋਇਆ ਵਾ ਜੀ, ਹੁਣ ਉੱਪਰ ਬਸ ਥੋੜ੍ਹੀਆਂ ਜਿਹੀਆਂ ਕੰਧਾਂ ਰਹਿ ਗਈਆਂ ਉੱਪਰਲਾ ਹੀ, ਅਤੇ ਉਹ ਪੈ ਗਿਆ ਜਲਦੀ ਜਲਦੀ, ਫਿਰ ਕੰਧਾਂ ਹੋ ਗਈਆਂ, ਫਿਰ ਲੈਂਟਰ ਵੀ ਪੈ ਜਾਣਾ ਆਪਣਾ ਜਲਦੀ ਦੇ ਨਾਲ ਹੀ। ਅਤੇ ਸੋ ਸਾਰੇ ਜਾਣੇ ਤੁਸੀਂ ਸਪੋਰਟ ਕਰਿਆ ਕਰੋ, ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਕਿ ਸਾਡਾ ਸੋਹਣਾ ਜਿਹਾ ਜਲਦੀ ਜਲਦੀ ਘਰ ਬਣ ਜੇ। ਅਤੇ ਮੈਨੂੰ ਨਾ ਕਈ ਭੈਣ ਭਰਾ ਪੁੱਛਦੇ ਸੀ ਕਿ ਤੁਸੀਂ ਮਤਲਬ ਕਿ ਪਿੱਛੇ ਚਾਰ ਕਮਰੇ ਪਾਉਣੇ, ਅੱਗੇ ਕੋਈ ਪੋਰਸ਼ਨ ਵਗੈਰਾ ਨਹੀਂ ਬਣਾਉਣਾ। ਉਹ ਵੀ ਤੁਹਾਨੂੰ ਦੱਸਾਂਗੇ, ਤੁਸੀਂ ਬਸ ਸਾਡੀਆਂ ਵੀਡੀਓ ਦੇ ਨਾਲ ਜੁੜੇ ਰਿਹਾ ਕਰੋ। ਵੈਸੇ ਮੈਂ ਤੁਹਾਨੂੰ ਦੱਸਦਾਂ ਕਿ ਆਪਣਾ ਪਿੱਛੇ ਲੈਂਟਰ ਪੈ ਕੇ ਆਪਾਂ ਅੱਗੇ ਵੀ ਕੰਮ ਕਰਨਾ ਹੀ ਆ। ਅਤੇ ਸੋ ਸਾਰੇ ਜਾਣੇ ਵੀਡੀਓਸ ਡੇਲੀ ਦੇਖਿਆ ਕਰੋ, ਫਿਰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਕਿ ਅਸੀਂ ਕੀ ਕੀ ਬਣਾਉਣ ਲੱਗੇ ਹਾਂ, ਕਿੱਦਾਂ ਦਾ ਸਾਡਾ ਘਰ ਬਣੂਗਾ। ਸਾਰੇ ਜਾਣੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ।
ਇਹ ਹੈਗਾ ਜੀ ਨੈਕਸਟ ਡੇ ਦੀ ਵੀਡੀਓ। ਡੇਟ ਹੈਗੀ ਆ ਜੀ ਦਸ ਜੂਨ ਤੇ ਅੱਜ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਵਾ। ਤੇ ਸੋ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ, ਵਾਹਿਗੁਰੂ ਸਾਰਿਆਂ ਤੇ ਕਿਰਪਾ ਬਣਾ ਕੇ ਰੱਖੇ। ਤੇ ਦੇਖੋ ਜੀ, ਜਿਹੜੇ ਗੁਰੂ ਨੇ ਆਪਣੇ ਵਾਸਤੇ ਤੱਤੀ ਤਵੀ ਤੇ ਬੈਠ ਕੇ ਆਪਣੇ ਵਾਸਤੇ ਇਹ ਸਾਰਾ ਕੁਝ ਕੀਤਾ ਵਾ ਕਿ ਮਤਲਬ ਗਾਂਹ ਆਉਣ ਵਾਲਾ ਜਿਹੜੀ ਸਾਰਿਆਂ ਦਾ ਪਰਿਵਾਰ ਆ ਸੁਖੀ ਰਵੇ। ਸੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਪਣਾ ਪਰਿਵਾਰ ਵਾਰ ਦਿੱਤਾ ਸੀ ਇੱਕ ਆਪਣੀ ਖਾਤਰ, ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਵੀ ਆਪਣੀ ਖਾਤਰ ਹੀ ਤੱਤੀ ਤਵੀ ਤੇ ਬੈਠੇ ਸੀ। ਤੇ ਸੋ ਸਾਰੇ ਇਸ ਦਿਨ ਨੂੰ ਯਾਦ ਕਰਿਓ, ਸਾਰੇ ਜਾਣੇ ਗੁਰਦੁਆਰਾ ਸਾਹਿਬ ਜਾਇਓ ਜ਼ਰੂਰ। ਤੇ ਅਸੀਂ ਵੈਸੇ ਪਹਿਲਾਂ ਨਹੀਂ ਸੀ ਜਾਣਾ, ਸਾਨੂੰ ਇਹ ਸੀ ਕਿ ਘਰੇ ਮਿਸਤਰੀ ਲੱਗੇ ਹੋਏ ਆ ਤੇ ਫਿਰ ਔਖਾ ਹੋ ਜਾਣਾ ਸਾਡਾ ਤੇ ਸ਼ਾਮਾਂ ਪੈ ਜਾਣੀਆਂ, ਤੁਹਾਨੂੰ ਪਤਾ ਘਰ ਦੇ ਕੰਮਾਂ ਕਾਰਾਂ 'ਚ ਫਿਰ ਦਿਨ ਕਿੱਦਾਂ ਦਾ ਲੰਘਦਾ ਵਾ। ਤੇ ਇਹ ਹੈਗਾ ਜੀ ਸਵੇਰ ਸਵੇਰ ਦਾ ਟਾਈਮ, ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਅਸੀਂ ਗੁਰਦੁਆਰਾ ਸਾਹਿਬ ਗਏ ਹਾਂ ਕਿ ਜਾਂ ਨਹੀਂ ਗਏ। ਤੁਸੀਂ ਬਸ ਵੀਡੀਓ ਦੇ ਨਾਲ ਜੁੜੇ ਰਹੋ। ਤੇ ਇੱਥੇ ਮੈਂ ਫਸਟ ਚਾਹ ਧਰੀ ਹੋਈ ਸੀ ਸਾਢੇ ਅੱਠ ਵਜੇ ਦੀ, ਮਤਲਬ ਪਹਿਲਾਂ ਅਸੀਂ ਪੀ ਲਈ ਸੀ, ਦੂਸਰੀ ਚਾਹ ਸੀ। ਜਦੋਂ ਮਿਸਤਰੀ ਆਏ ਤੇ ਚਾਹ ਧਰ ਕੇ ਇੱਕ ਸਾਈਡ ਫਿਰ ਮੈਂ ਆਪਣੀ ਜਿਹੜੀ ਕਿਚਨ ਦੀ ਕਲੀਨਿੰਗ ਸੀ ਉਹ ਸ਼ੁਰੂ ਕਰ ਦਿੱਤੀ ਸੀ। ਤੇ ਉਸ ਤੋਂ ਬਾਅਦ ਫਿਰ ਅਸੀਂ ਮਿਸਤਰੀਆਂ ਨੂੰ ਪੁੱਛਿਆ ਕਿ ਤੁਸੀਂ ਗੁਰਦੁਆਰਾ ਗੁਰਦੁਆਰਾ ਸਾਹਿਬ ਜਾਣਾ ਹੈ ਕਿ ਜਾਂ ਨਹੀਂ ਜਾਣਾ। ਫਿਰ ਉਹ ਕਹਿੰਦੇ ਕਿ ਅਸੀਂ ਉੱਥੇ ਜਾ ਕੇ ਹੀ ਪ੍ਰਸ਼ਾਦਾ ਛਕ ਲਾਂਗੇ। ਤੇ ਫਿਰ ਇਸ ਕਰਕੇ ਮੈਂ ਆਪਣੀ ਜਿਹੜੀ ਕਿਚਨ ਦੀ ਕਲੀਨਿੰਗ ਸੀ ਉਹ ਵੀ ਸ਼ੁਰੂ ਕਰਤੀ ਸੀ, ਝਾੜੂ ਵਗੈਰਾ ਵੀ ਲਾ ਲਿਆ ਸੀ ਤੇ ਉਹਨਾਂ ਨੂੰ ਚਾਹ ਬਣਾ ਕੇ ਵੀ ਦੇ ਦਿੱਤੀ। ਉਸ ਤੋਂ ਬਾਅਦ ਮੈਂ ਕੱਪੜੇ ਮਸ਼ੀਨ ਦੇ ਵਿੱਚ ਪਾ ਕੇ ਤੇ ਥੋੜ੍ਹੀ ਬਹੁਤੀ ਰੈਸਟ ਕੀਤੀ ਰੈਸਟ ਕੀਤੀ ਤੇ ਫਿਰ ਮਤਲਬ ਸਾਢੇ ਕੁ ਗਿਆਰਾਂ ਹੋ ਗਏ। ਉਹਨਾਂ ਨੂੰ ਸਾਢੇ ਗਿਆਰਾਂ ਵਜੇ ਵੀ ਵਾਲੀ ਵੀ ਚਾਹ ਬਣਾ ਕੇ ਆਪਾਂ ਦੇ ਦਿੱਤੀ ਸੀ। ਤੇ ਉਸ ਤੋਂ ਬਾਅਦ ਫਿਰ ਆਪਾਂ ਕੱਪੜੇ ਵਗੈਰਾ ਧੋ ਧਾ ਕੇ ਤੇ ਨਹਾ ਧੋ ਕੇ ਫਿਰ ਆਪਾਂ ਗੁਰਦੁਆਰਾ ਸਾਹਿਬ ਵੀ ਗਏ ਸੀ। ਤੇ ਜਿਹਨੂੰ ਜਿਹਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਆ, ਪਲੀਜ਼ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਆ ਕਰੋ ਕਿ ਕਿਉਂਕਿ ਮੈਨੂੰ ਤੁਹਾਡੇ ਕਮੈਂਟਸ ਦੀ ਬਹੁਤ ਵੇਟ ਰਹਿੰਦੀ ਆ। ਕਿਉਂਕਿ ਮਤਲਬ ਕਿ ਮੈਨੂੰ ਇਹ ਹੁੰਦਾ ਕਿ ਤੁਸੀਂ ਮੇਰੀ ਵੀਡੀਓਜ਼ ਨੂੰ ਪਿਆਰ ਕਿੰਨਾ ਕੁ ਦਿੰਦੇ ਜੋ, ਮੈਨੂੰ ਵਧੀਆ ਲੱਗਦਾ ਤੁਸੀਂ ਮੇਰੀ ਵੀਡੀਓਜ਼ ਨੂੰ ਦੇਖਦੇ ਜੋ, ਕਮੈਂਟ ਕਰਦੇ ਜੋ। ਹਾਲਾਂਕਿ ਮੇਰੇ ਤੋਂ ਕਮੈਂਟ ਦੇ ਰਿਪਲਾਈ ਵੀ ਲੇਟ ਹੋ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਵਾ, ਸਮਝਿਆ ਕਰੋ। ਤੇ ਬਟ ਮੈਂ ਨਾ ਦੇਖਿਆ ਵਾ ਕਿ ਕਈ ਭੈਣਾਂ ਨਾ ਮੈਨੂੰ ਕਹਿ ਦਿੰਦੀਆਂ ਕਿ ਤੁਸੀਂ ਵੀਡੀਓ ਨਹੀਂ ਸਾਡੀਆਂ ਫੁੱਲ ਦੇਖਦੇ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਮੈਂ ਜਿਹਦੀ ਵੀ ਵੀਡੀਓ 'ਤੇ ਜਾਂਦੀ ਹਾਂ ਨਾ, ਮੈਂ ਫੁੱਲ ਦੇਖਦੀ ਹਾਂ ਅਤੇ ਬਟ ਦੇਖਣ ਤੋਂ ਪਹਿਲਾਂ ਮੈਂ ਕਮੈਂਟ ਕਰ ਦਿੰਦੀ ਹਾਂ ਨਾਈਸ ਸ਼ੇਅਰਿੰਗ। ਇਹੀ ਸਭ ਤੋਂ ਮੇਨ ਕਮੈਂਟ ਹੁੰਦਾ, ਕਿਉਂਕਿ ਦੇਖਣ ਤੋਂ ਪਹਿਲਾਂ ਲਾਈਕ ਕਰ ਦਿਆ ਕਰੋ ਅਤੇ ਕਮੈਂਟ ਕਰ ਦਿਆ ਕਰੋ ਅਤੇ ਫਿਰ ਐਂਡ 'ਤੇ ਜੋ ਜੋ ਵੀਡੀਓ ਦੇ ਵਿੱਚ ਹੁੰਦਾ ਵਾ ਨਿੱਕੇ ਨਿੱਕੇ ਕਮੈਂਟ ਕਰਿਆ ਕਰੋ, ਜਿਹੜੇ ਤੁਹਾਨੂੰ ਗੱਲਾਂ ਵਧੀਆ ਲੱਗਦੀਆਂ ਹੁੰਦੀਆਂ, ਅਤੇ ਐਂਡ 'ਤੇ ਜ਼ਰੂਰ ਫੁੱਲ ਵਾਚਿੰਗ ਲਿਖ ਦਿਆ ਕਰੋ। ਮੈਂ ਨਾ ਇੱਕ ਦੋ ਭੈਣਾਂ ਦੇ ਵਲੋਗ ਦੇਖੇ ਸੀ ਅਤੇ ਬਟ ਉਹਨਾਂ ਨੂੰ ਮੈਂ ਨਾ ਇੱਦਾਂ ਹੀ ਕਮੈਂਟ ਕੀਤੇ ਸੀ ਨਾਈਸ ਸ਼ੇਅਰਿੰਗ। ਹਾਲੇ ਉਹਨਾਂ ਦੇ ਪਾਇਆਂ ਨੂੰ ਮਤਲਬ ਕਿ ਦੋ ਚਾਰ ਮਿੰਟ ਹੀ ਹੋਏ ਸੀ ਅਤੇ ਮੈਂ ਦੇਖਣ ਡਈ ਸੀ ਹਾਲੇ, ਫਿਰ ਉਹਨਾਂ ਨੇ ਵਿੱਚ ਕਮੈਂਟ ਕਰਤਾ। ਹਾਲੇ ਮੈਂ ਦੇਖਣ ਹੀ ਡਈ, ਉਹ ਤਾਂ ਮੇਰੇ ਰੱਬ ਵੱਲੋਂ ਮੈਂ ਦੇਖ ਲਏ ਕਮੈਂਟ, ਨਹੀਂ ਤਾਂ ਮੈਨੂੰ ਕਿੱਥੋਂ ਪਤਾ ਲੱਗਣਾ ਸੀ।
ਤੇ ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਤਾਂ ਮੇਰਾ ਵਲੋਗ ਹੀ ਨਹੀਂ ਫੁੱਲ ਦੇਖਿਆ, ਹਾਲੇ ਤਾਂ ਮੈਨੂੰ ਚਾਰ ਮਿੰਟ ਹੀ ਹੋਏ। ਮੈਂ ਹਾਲੇ ਭੈਣਾ ਮੈਂ ਦੇਖਣ ਡਈ ਹਾਂ, ਇੱਦਾਂ ਨਾ ਸੋਚਿਆ ਕਰੋ ਅਤੇ ਇੱਦਾਂ ਨਾ ਕਰਿਆ ਕਰੋ। ਅਗਲੇ ਦੀ ਮਰਜ਼ੀ ਹੁੰਦੀ ਹੈ ਕਿ ਉਹ ਕਿੱਦਾਂ ਦੇ ਕਮੈਂਟ ਕਰਦਾ ਵਾ। ਅਤੇ ਸੋ ਸਾਰੇ ਜਣੇ ਆਪਣੀ ਜਿਹੜੀ ਸੋਚ ਆ ਥੋੜ੍ਹੀ ਜਿਹੀ ਉੱਚੀ ਰੱਖਿਆ ਕਰੋ ਅਤੇ ਇੱਦਾਂ ਨਾ ਸੋਚਿਆ ਕਰੋ। ਕੋਈ ਵੀ ਵੀਰ ਭੈਣ ਐਵੇਂ ਨਹੀਂ ਕਰਦਾ, ਜਿਹੜੇ ਖੁਦ ਵਲੋਗ ਬਣਾਉਂਦੇ ਉਹ ਤਾਂ ਖਾਸ ਕਰਕੇ ਐਵੇਂ ਨਹੀਂ ਕਰਦੇ, ਕਿਸੇ ਦਾ ਵਲੋਗ ਸਕਿੱਪ ਨਹੀਂ ਕਰਦੇ। ਸੋ ਤੁਸੀਂ ਸਾਰੇ ਜਣੇ ਕਰੋ ਗੁਰਦੁਆਰੇ ਦੇ ਦਰਸ਼ਨ।
ਨਾ ਟੇਕ ਲਓ ਮੱਥਾ, ਟੇਕ ਲਓ ਉੱਥੇ, ਟੇਕ ਲਓ ਮੱਥਾ। ਜਾ ਤੂੰ ਵੀ ਟੇਕ ਲੈ ਸਿਕੰਦਰ। ਇੱਧਰ।
ਮਸਤੀ ਕਰਦੇ ਰਹਿੰਦੇ ਆ।
ਆ ਜਾਓ, ਆ ਜਾਓ, ਆ ਜਾਓ।
ਅਸੀਂ ਨਾ ਗੁਰਦੁਆਰਾ ਸਾਹਿਬ ਇੱਕ ਵਜੇ ਗਏ ਸੀ ਅਤੇ ਢਾਈ ਵਜੇ ਵਾਪਸ ਆਉਂਦੇ ਇੰਨੀ ਜ਼ਿਆਦਾ ਧੁੱਪ ਸੀ ਨਾ, ਅਤੇ ਅਸੀਂ ਉੱਧਰੋਂ ਲੰਗਰ ਹਾਲ ਵਾਲੀ ਸਾਈਡ ਤੋਂ ਨਾ ਤੁਰ ਕੇ ਆਏ ਅਤੇ ਇੰਨੀ ਜ਼ਿਆਦਾ ਸਾਡੇ ਨਾ ਪੱਥਰ ਤਪਿਆ ਹੋਇਆ ਸੀ, ਪੈਰ ਸੜ ਗਏ, ਬਹੁਤ ਮੰਦੇ ਹਾਲ ਹੋ ਗਏ। ਤਾਂ ਹੀ ਸਿਕੰਦਰ ਹੋਣਾ ਨੂੰ ਚੱਕਿਆ, ਨਹੀਂ ਤਾਂ ਤੋਰਨਾ ਸੀ। ਬਹੁਤ ਜ਼ਿਆਦਾ ਧੁੱਪ ਸੀ, ਇੰਨਾ ਤਪ ਪੱਥਰ ਨਾ ਤਪਿਆ ਹੋਇਆ ਸੀ, ਪੈਰ ਐਂ ਸੜ ਗਿਆ ਸੀ, ਨਾ ਚੱਪਲਾਂ ਵੀ ਨਹੀਂ ਸੀ ਪਈਆਂ। ਅਤੇ
ਹਾਂ।
ਸਿਕੰਦਰ, ਸਵਾਦ ਸਮੋਸਾ ਸਵਾਦ ਹੈ? ਸਵਾਦ ਹੈ? ਪਹਿਲਾਂ ਤੋੜ ਕੇ ਦਿੱਤੇ ਗਰਮ, ਇੰਨੇ ਮੂੰਹ ਸੜਾ ਲੈਣਾ। ਸਵਾਦ ਹੈ? ਮਿਰਚਾਂ ਨਹੀਂ ਹੈਗੀਆਂ? ਨਹੀਂ ਹੈਗੀਆਂ ਮਿਰਚਾਂ?
ਲੈ ਫੜ, ਦੋ ਕਰ, ਦੋ ਦੋ ਕਰ ਲਾ, ਭੰਨ ਦੇਣਾ।
ਲਓ ਜੀ, ਇੱਥੇ ਆਪਣੀ ਚੱਲਣ ਦੀ ਸੀ ਸਮੋਸਾ ਪਾਰਟੀ ਅਤੇ ਇਹ ਸ਼ਾਮ ਦਾ ਟਾਈਮ ਹੈਗਾ ਜੀ ਸਾਢੇ ਕੁ ਅੱਠ ਵਜੇ ਦਾ। ਅਤੇ ਗੁਰਦੁਆਰਾ ਸਾਹਿਬ ਤੋਂ ਆ ਕੇ ਆਪਾਂ ਦੋ ਇੱਕ ਵਜੇ ਗਏ ਸੀ, ਢਾਈ ਵਜੇ ਆ ਗਏ ਸੀ, ਕਿਉਂਕਿ ਘਰੇ ਮਿਸਤਰੀ ਲੱਗੇ ਸੀ, ਫਿਰ ਉਹਨਾਂ ਨੂੰ ਚਾਹ ਪਾਣੀ ਵੀ ਬਣਾ ਕੇ ਦੇਣਾ ਸੀ। ਅਤੇ ਵੈਸੇ ਉਹ ਵੀ ਇੱਕ ਵਜੇ ਚਲੇ ਗਏ ਸੀ, ਦੋ ਵਜੇ ਆਏ ਸੀ। ਅਤੇ ਫਿਰ ਉਸ ਤੋਂ ਬਾਅਦ ਆਣ ਕੇ ਉਹ ਦੋ ਘੰਟੇ ਉਹਨਾਂ ਨੇ ਕੰਮ ਕੀਤਾ, ਚਾਹ ਪਾਣੀ ਬਣਾ ਕੇ ਦਿੱਤਾ। ਅਤੇ ਜੋ ਡਿੱਗੇ, ਇੰਨੀ ਥਕਾਵਟ ਆ ਨਾ ਕੋਈ ਹਿਸਾਬ ਹੀ ਨਹੀਂ। ਸਰੀਰ ਨੂੰ ਪਤਾ ਨਹੀਂ ਆਟੋਮੈਟਿਕ ਹੀ ਥਕਾਵਟ ਜਿਹੀ ਹੋ ਜਾਂਦੀ ਜਦੋਂ ਇੰਨੀ ਇੰਨੀ ਧੁੱਪ 'ਚ ਅਸੀਂ ਗਏ ਨਾ, ਥੱਕ ਹੀ ਗਏ ਸੱਚੀ। ਅਤੇ ਇੱਥੇ ਆਪਣੀ ਰਾਤ ਦਾ ਸਾਢੇ ਅੱਠ ਵਜੇ ਸਮੋਸਾ ਪਾਰਟੀ ਚੱਲਣ ਦੀ ਸੀ, ਕਿਉਂਕਿ ਮੇਰਾ ਦਿਲ ਬੜਾ ਕਰਨ ਦਿਆ ਸੀ ਕਰਾਰੀਆਂ ਚੀਜ਼ਾਂ ਖਾਣ ਨੂੰ।
ਤੇ ਹੋ ਹੀ ਜਾਂਦਾ ਵਿੱਚੋਂ ਵਿੱਚੋਂ ਕਈ ਵਾਰੀ। ਤੇ ਛਬੀਲ ਪੀਤੀ ਸੀ, ਠੰਡਾ ਪਾਣੀ, ਤੇ ਉਹਦਾ ਕਰਕੇ ਨਾ ਮੂੰਹ ਮਿੱਠਾ ਮਿੱਠਾ ਜਿਹਾ ਹੋਇਆ ਸੀ ਤੇ ਦਿਲ ਕਰਦਾ ਸੀ ਕੁਝ ਖਰਾ ਕਰਾਰਾ ਜਿਹਾ ਖਾਣ ਨੂੰ, ਤੇ ਇਸ ਕਰਕੇ ਮੈਂ ਸਮੋਸੇ ਮੰਗਾ ਲਏ ਸੀ। ਸ਼ਾਮ ਦਾ ਟਾਈਮ ਸੀ ਤੇ ਬੱਚੇ ਵੀ ਆਪਣੇ ਖਾਂਦੇ ਸੀ ਤੇ ਬਹੁਤ ਜ਼ਿਆਦਾ ਟੇਸਟੀ ਸੀ ਸਮੋਸੇ। ਤੇ ਸੋ ਜਿਹਨੇ ਜਿਹਨੇ ਖਾਣੇ ਆ, ਆ ਜਾਓ ਖਾ ਲਓ, ਕਿਉਂਕਿ ਸਾਡੇ ਕਦੀ ਕਦੀ ਬਾਹਰ ਦਾ ਖਾਣਾ ਚੱਲਦਾ ਹੀ ਰਹਿੰਦਾ, ਕਦੀ ਕਦੀ ਨਹੀਂ, ਅਸੀਂ ਡੇਲੀ ਖਾਂਦੇ ਹਾਂ। ਵੈਸੇ ਮੈਂ ਕਈ ਵਾਰੀ ਵੀਡੀਓ ਸ਼ੂਟ ਨਹੀਂ ਕੀਤੀ ਕਰਦੀ, ਕਿਉਂਕਿ ਕਈ ਵਾਰੀ ਟਾਈਮ ਵੀ ਨਹੀਂ ਹੁੰਦਾ। ਡੇਲੀ ਕੁਝ ਨਾ ਕੁਝ ਬਾਹਰੋਂ ਆਉਂਦਾ ਹੀ ਰਹਿੰਦਾ ਵਾ, ਸਮੋਸੇ ਨਾ ਹੋਏ, ਬਰਗਰ, ਕੋਲਡ ਡਰਿੰਕ, ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ, ਕਿਉਂਕਿ ਬੱਚੇ ਵੀ ਫਿਰ ਖਾ ਲੈਂਦੇ ਆ ਤੇ ਅਸੀਂ ਵੀ ਖਾ ਲੈਂਦੇ ਹਾਂ ਬੱਚਿਆਂ ਦੇ ਨਾਲ ਹੀ। ਤੇ ਸੋ ਅੱਜ ਦੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦੀ ਲੱਗੀ, ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਜੀ ਆਪਾਂ ਫਿਰ ਨੈਕਸਟ ਵੀਡੀਓ 'ਚ। Okay okay, bye, take care.